ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦਾ ਚਿਹਰਾ ਆ ਗਿਆ ਹੈ ਸਾਹਮਣੇ। ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਸੱਚ ਸਾਹਮਣੇ ਆ ਗਿਆ ਹੈ, ਕਿਉਂਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਵਿਧਾਇਕਾਂ ਮੰਤਰੀਆਂ ਨੂੰ ਡਰਾ ਕੇ ਰੱਖਿਆ ਹੋਇਆ ਹੈ। ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਨੂੰ ਦਿਨ ਚੜ੍ਹਦੇ ਹੀ ਜਿਹੜੇ ਨੇ ਨਾ ਹੀ ਕੋਈ ਅਧਿਕਾਰ ਦਿੱਤੇ ਗਏ ਨੇ, ਨਾ ਹੀ ਉਹ ਆਪਦੀ ਮਰਜ਼ੀ ਨਾਲ ਲੋਕਾਂ ਦੀ ਸੇਵਾ ਕਰ ਸਕਦੇ ਨੇ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਜਿਹੜੇ ਨੇ ਅਰਵਿੰਦ kejriwal, ਉਹਨਾਂ ਵੱਲੋਂ ਜਿਹੜਾ ਹੈ ਆਪਣੇ ਵਿਧਾਇਕਾਂ ਨਾਲ ਚੰਗਾ ਸਲੂਕ ਨਹੀਂ ਕੀਤਾ ਜਾਂਦਾ। ਜਿੱਥੇ ਪੰਜਾਬ ਦੇ ਵਿੱਚ ਇੱਕ ਪਾਸੇ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਉਹਨਾਂ ਦੇ ਆਪਣੇ ਵਿਧਾਇਕ ਮੰਤਰੀ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ ਤੇ ਉਹ ਕਹਿ ਰਹੇ ਨੇ ਕਿ ਸਾਨੂੰ ਸਾਡੇ ਜਿਹੜੇ ਨੇ ਅਹੁਦੇ ਜ਼ਰੂਰ ਦਿੱਤੇ ਹੋਏ ਨੇ, ਲੇਕਿਨ ਉਹਨਾਂ ਅਹੁਦਿਆਂ ਉੱਤੇ ਕੰਮ ਕਰਨ ਦੀ ਮਨਜ਼ੂਰੀ ਨਹੀਂ ਦਿੱਤੀ ਹੋਈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜੇਕਰ ਪੰਜਾਬ ਦੇ ਵਿੱਚ ਕੋਈ ਵੀ ਸੰਗਠਨ ਹੁੰਦਾ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਸੰਬੋਧਨ ਹੁੰਦਾ ਹੈ, ਉੱਥੇ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ਿਆਦਾਤਰ ਦਿੱਲੀ ਤੇ ਬੈਠੇ ਲੋਕਾਂ ਨੂੰ ਹੀ ਬੁਲਾਉਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਮੰਤਰੀ ਨੇ, ਜਿਹੜੇ MLA ਨੇ, ਜਿਹੜੇ ਅਹੁਦੇ ਦਿੱਤੇ ਹੋਏ ਨੇ, ਉਹਨਾਂ ਨੂੰ ਉਸ ਉੱਤੇ ਕੰਮ ਹੀ ਨਹੀਂ ਕਰਨ ਦਿੱਤਾ ਜਾਂਦਾ। ਜੇਕਰ ਉਹ ਉਹਨਾਂ ਉੱਤੇ ਕੰਮ ਕਰਦੇ ਦਿਖਾਈ ਦਿੰਦੇ ਨੇ ਤਾਂ ਉਹਨਾਂ ਦਾ ਜਿਹੜਾ ਹੈ ਰਸਤਾ ਸਾਫ਼ ਕਰ ਦਿੱਤਾ ਜਾਂਦਾ ਹੈ। ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕੁਝ ਬੋਲਿਆ ਤਾਂ ਉਹਨਾਂ ਨੂੰ 5 ਸਾਲ ਲਈ ਪਾਰਟੀ ਤੋਂ ਮੁਅੱਤਲ ਕਰ ਦਿੱਤਾ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਬੀਤੇ ਦਿਨੀ ਜਿਹੜਾ ਬਿਜਲੀ ਵਿਭਾਗ ਦੇ ETO ਨੇ ਜਿਹੜਾ ਫੈਸਲਾ ਲਿਆ ਸੀ ਹਰਭਜਨ ਸਿੰਘ ਨੇ, ਉਹ ਵੀ ਉਹਨਾਂ ਤੋਂ ਖੋਹ ਕੇ ਜਿਹੜਾ ਹੈ ਲੁਧਿਆਣੇ ਤੋਂ ਜਿਹੜੇ ਬਣੇ ਸੀਗੇ ਉਮੀਦਵਾਰ ਸੰਜੀਵ ਅਰੋੜਾ ਨੂੰ ਦੇ ਦਿੱਤਾ। ਕੀ ਪੰਜਾਬ ਦੇ ਵਿੱਚ ਜਿਹੜੇ ਵਿਧਾਇਕ ਮੰਤਰੀ ਕੰਮ ਕਰਨਾ ਚਾਹੁੰਦੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਅਸਤੀਫੇ ਲੈ ਕੇ ਜੇਲ੍ਹ 'ਚ ਰੱਖੇ ਹੋਏ ਨੇ ਜਿਹੜੇ ਅਰਵਿੰਦ kejriwal ਨੇ, ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਅਸਤੀਫਾ ਲੈ ਕੇ ਰੱਖਿਆ ਹੋਇਆ ਹੈ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾ ਹੀ ਕਿਤੇ ਆਪ ਕੰਮ ਕਰਦੇ ਦਿਖਾਈ ਦੇ ਰਹੇ ਨੇ, ਨਾ ਹੀ ਉਹਨਾਂ ਦੇ ਮੰਤਰੀ ਤੇ ਵਿਧਾਇਕ। ਇਹ ਗੱਲ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਜਿਸ ਤਰੀਕੇ ਨਾਲ ਹਰਮੀਤ ਪਠਾਨ ਮਾਜਰਾ ਨੇ ਕੱਲ ਬਿਆਨ ਦਿੱਤਾ ਤਾਂ ਅੱਜ ਉਹਨਾਂ ਤੇ ਵੱਡਾ ਐਕਸ਼ਨ ਲੈ ਲਿਆ ਗਿਆ।
ਕਹਿੰਦੇ ਨੇ ਕਿ ਜਿਹੜੇ ਨੇ ਰਮਨ ਅਰੋੜਾ, ਜਿਹੜੇ ਸੀਗੇ ਉਮੀਦਵਾਰ ਜਲੰਧਰ ਤੋਂ, ਉਹਨਾਂ ਉੱਤੇ ਵੀ ਕਹਿੰਦੇ ਉਹ ਵੀ ਇਹਨਾਂ ਦੀ ਪਾਰਟੀ ਛੱਡ ਕੇ BJP ਦੇ ਵਿੱਚ ਜਾਣਾ ਚਾਹੁੰਦੇ ਸੀ, ਇਸੇ ਕਰਕੇ ਉਹਨਾਂ ਤੇ ਵੀ ਵਿਜੀਲੈਂਸ ਵੱਲੋਂ ਵੱਡੀ ਜਿਹੜੀ ਹੈ ਕਾਰਵਾਈ ਕਰਵਾ ਦਿੱਤੀ ਗਈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹੁਣ ਪਠਾਨ ਮਾਜਰਾ ਉੱਤੇ ਵੀ ਵੱਡੀ ਕਾਰਵਾਈ ਕਰਵਾ ਦਿੱਤੀ ਗਈ ਹੈ। ਇਹਨਾਂ ਦਿਨਾਂ ਦੇ ਵਿੱਚ ਹੀ ਕਿਉਂ? ਕਿਉਂਕਿ ਪਠਾਨ ਮਾਜਰਾ ਜਿਹੜੇ ਨੇ ਬੋਲਦੇ ਨਜ਼ਰ ਆਏ, ਉਹਨਾਂ ਨੇ ਅਰਵਿੰਦ kejriwal ਦਾ ਸੱਚ ਲਿਆ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਇਹੀ ਗੱਲਾਂ ਜਿਹੜੀਆਂ ਨੇ ਅਰਵਿੰਦ kejriwal ਕੋਲੋਂ ਬਰਦਾਸ਼ਤ ਨਹੀਂ ਕੀਤੀਆਂ ਗਈਆਂ ਤੇ ਉਹਨਾਂ ਵੱਲੋਂ ਵੱਡੇ ਜਿਹੜੇ ਖੁਲਾਸੇ ਕਰ ਦਿੱਤੇ ਗਏ ਨੇ। ਜੇਕਰ ਗੱਲ ਕਰੀਏ ਅਰਵਿੰਦ kejriwal ਦੇ ਖੁਲਾਸੇ ਇਹੋ ਜਿਹੇ ਹੋਏ ਤਾਂ ਦੂਸਰੇ ਪਾਸੇ ਜਿੱਥੇ ਪਠਾਨ ਮਾਜਰਾ ਦੀ ਗ੍ਰਿਫਤਾਰੀ ਕਰਵਾ ਦਿੱਤੀ ਗਈ। ਪੰਜਾਬ ਦੇ ਵਿੱਚ ਕੀ ਦਿੱਲੀ ਲੋਬੀ ਵਾਲਿਆਂ ਦੀ ਹੀ ਚੱਲੇਗੀ, ਕੀ ਅਰਵਿੰਦ kejriwal ਦੀ ਹੀ ਚੱਲੇਗੀ? ਕਿਉਂਕਿ ਜਦੋਂ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਸੀ 2022 ਦੀਆਂ, ਉਦੋਂ ਤਾਂ ਉਹਨਾਂ ਨੂੰ ਚਿਹਰਾ ਮੁੱਖ ਮੰਤਰੀ ਭਗਵੰਤ ਮਾਨ ਦਾ ਦਿੱਤਾ ਗਿਆ ਸੀ, ਲੇਕਿਨ ਦਿੱਲੀ ਤੋਂ ਨਕਾਰੇ ਹੋਏ ਲੋਕ ਹੀ ਇੱਥੇ ਜਿਹੜੀਆਂ ਆਪਦੀਆਂ ਨੀਤੀਆਂ ਅਪਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਲਿਆਂਦੀਆਂ ਨੀਤੀਆਂ ਤੇ ਜੇਕਰ ਮਾਲਵਿੰਦਰ ਕੰਗ ਬੋਲੇ ਤਾਂ ਉਹਨਾਂ ਉੱਤੇ ਵੀ ਐਕਸ਼ਨ ਲਿਆ ਗਿਆ। ਜੇਕਰ ਕੋਈ ਵੀ ਪੰਜਾਬ ਦਾ ਵਿਧਾਇਕ ਮੰਤਰੀ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਬੋਲੇਗਾ ਤਾਂ ਉਸ ਦੀ ਜ਼ੁਬਾਨ ਦਬਾਉਣ ਵਾਸਤੇ ਅਰਵਿੰਦ kejriwal ਉਹਨਾਂ ਨੂੰ ਅਸਤੀਫਾ ਜਿਹੜਾ ਹੈ ਜੇਬ ਵਿੱਚ ਪਾਈ ਫਿਰਦੇ ਨੇ ਤੇ ਉਸੇ ਟਾਈਮ ਹੀ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਜਾਏਗਾ ਪਾਰਟੀ ਦੇ ਵਿੱਚੋਂ। ਇੱਕ ਪਾਸੇ ਤਾਂ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਲਈ, ਲੋਕਤੰਤਰ ਲਈ ਖੜੇ ਹਾਂ, ਲੋਕਤੰਤਰ ਲਈ ਅਸੀਂ ਲੜ ਰਹੇ ਹਾਂ, ਅਰਵਿੰਦ kejriwal ਹਮੇਸ਼ਾ ਕਹਿੰਦੇ ਨਜ਼ਰ ਆਉਂਦੇ ਨੇ, ਲੇਕਿਨ ਦੂਸਰੇ ਪਾਸੇ ਲੋਕਤੰਤਰ ਦਾ ਖਿਲਵਾੜ ਕੀਤਾ ਜਾ ਰਿਹਾ ਹੈ, ਲੁੱਟਿਆ ਜਾ ਰਿਹਾ, ਕਸੁੱਟਿਆ ਜਾ ਰਿਹਾ ਹੈ, ਲੋਕਤੰਤਰ ਨੂੰ ਜਿਹੜਾ ਹੈ ਦਬਾਇਆ ਜਾ ਰਿਹਾ ਹੈ, ਪੰਜਾਬ ਦੇ ਕਿਸਾਨਾਂ ਨੂੰ ਦਬਾਇਆ ਜਾ ਰਿਹਾ ਹੈ। ਲੇਕਿਨ ਦੂਸਰੇ ਪਾਸੇ ਉਹਨਾਂ ਦੇ ਆਪਦੇ ਵਿਧਾਇਕ ਮੰਤਰੀ ਕਹਿੰਦੇ ਨੇ 15 ਤੋਂ 16 ਇਹੋ ਜਿਹੇ ਨੇ ਜਿਹੜੇ ਅੰਦਰਲੇ ਰਾਜ਼ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ ਤੇ ਇਹਦੀ ਭਰਪਾਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਜਿਹੜੀਆਂ ਨੇ ਇੱਕ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ ਦੇਣੀ ਪਏਗੀ, ਕਿਉਂਕਿ ਇੱਕ ਪਾਸੇ ਚਿਹਰਾ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ ਤੇ ਦੂਸਰੇ ਪਾਸੇ ਆਪਦੇ ਹੀ ਵਿਧਾਇਕਾਂ ਦੇ ਖਿਲਾਫ ਵੱਡੀ ਜਿਹੜੀ ਹੈ ਇੱਕ ਅੰਦਰੋਂ ਅੰਦਰ ਇੱਕ ਸਕੀਮ ਲੜਾ ਦਿੱਤੀ ਜਾਂਦੀ ਹੈ, ਜਿਹਦੇ ਦੌਰਾਨ ਜਦੋਂ ਵੀ ਉਹ ਹੱਕ ਸੱਚ ਦੀ ਗੱਲ ਕਰਦੇ ਨੇ ਤਾਂ ਉਹਨਾਂ ਦੀ ਜ਼ੁਬਾਨ ਨੂੰ ਦਬਾਉਣ ਵਾਸਤੇ ਉਹਨਾਂ ਦੇ ਅਹੁਦੇ ਹੀ ਖੋਹ ਲਏ ਜਾਂਦੇ ਨੇ, ਨਹੀਂ ਤਾਂ ਉਹਨਾਂ ਉੱਤੇ ਵੱਡੀਆਂ ਕਾਰਵਾਈਆਂ ਕਰਵਾ ਦਿੱਤੀਆਂ ਜਾਂਦੀਆਂ। ਤਾਂ ਇਸ ਤਰ੍ਹਾਂ ਹੀ ਕਰਦੇ ਨਜ਼ਰ ਆ ਰਹੇ ਨੇ ਅਰਵਿੰਦ kejriwal। ਧੰਨਵਾਦ।